ਕੀ ਦੇਖਦਾ ਹੈ ਕਿ ਤਲ ਕਾਂ ਦਾ ਉਸ ਨੂੰ ਦਿਸ ਪੈਂਦਾ ਹੈ। ਅੰਮ੍ਰਿਤ ਬਾਣੀ ਫਰਮਾਨ ਕਰਦੀ ਹੈ, ਦੇਖ ਕਾਂ ਨੂੰ ਭਗਤ ਆਨੰਦ ਹੋਇਆ, ਖੁਸ਼ੀ ਵਿੱਚ ਬੰਦ ਬੰਦ ਖੋਇਆ। ਕਹਿੰਦਾ ਛਪਰੀ ਅੱਜ ਬਣਾ ਦਿਆਂਗਾ, ਘਰ ਵਾਲੀ ਦੀ ਰੀਝ ਪੁਜਾ ਦਿਆਂਗਾ। ਅੰਮ੍ਰਿਤ ਬਾਣੀ ਫਰਮਾਨ ਕਰਦੀ ਹੈ, ਸੁਬਹ ਦਾ ਵਕਤ ਹੈ, ਪੰਛੀ ਕੁੱਲ ਸੁੱਤੇ ਹਨ, ਬਿਰਛਾਂ ਦੇ ਉੱਤੇ ਤਰੇਲ ਪਈ ਹੋਈ ਹੈ, ਸੂਰਜ ਛਿਪਿਆ ਹੈ। ਵਕਤ ਸੁਬਹ ਦਾ ਪੰਛੀ ਕੁੱਲ ਸੁੱਤੇ, ਭਿੱਜੇ ਬਿਰਛ ਤੇ ਪਈ ਤਰੇਲ ਉੱਤੇ। ਸੂਰਜ ਛਿਪਿਆ ਸੀ ਵੇਖ ਅੰਦਰਾਂ ਦੇ, ਚਮਕਦੇ ਸੀ ਤਾਰੇ ਅੰਬਰਾਂ ਦੇ। ਭਗਤ ਗੀਤ ਭਗਵਾਨ ਦੇ ਗਾਵਦਾ ਏ, ਨਾਲੇ ਕਾਂ ਨੂੰ ਵੱਢਣਾ ਚਾਹੁੰਦਾ ਏ। ਭੂਰੀ ਲਾ ਜ਼ਮੀਨ ਤੇ ਰੱਖਦਾ ਏ, ਵੱਢਣ ਕਾਂ ਲੱਗਾ ਬੂਟਾ ਤੱਕਦਾ ਏ। ਸੁਬਹ ਦਾ ਵਕਤ ਹੈ, ਉਹ ਭਗਤ ਨਾਲੇ ਤਾਂ ਪਰਮੇਸ਼ਰ ਦਾ ਮਿੱਠਾ ਮਿੱਠਾ ਗੀਤ ਗਾਉਂਦਾ ਹੈ ਤੇ ਨਾਲੇ ਕਾਂ ਨੂੰ ਵੱਢਣ ਲੱਗਦਾ ਹੈ, ਜਿਹੜੀ ਉੱਪਰ ਭੂਰੀ ਲਈ ਹੋਈ ਹੈ ਲਾਹ ਕੇ ਜ਼ਮੀਨ ਤੇ ਰੱਖ ਦਿੱਤੀ ਹੈ। ਰੁੱਖ ਕਾਟ ਲਈ ਤਾਂ ਤਰੇਲ ਚੋਣ ਲੱਗਾ, ਦਾਤੀ ਸੁੱਟ ਦਿੱਤੀ ਬਹਿ ਕੇ ਰੋਣ ਲੱਗਾ। ਕਹਿੰਦਾ ਜ਼ੁਲਮ ਹੋਇਆ ਕਾਂ ਰੋਵਦਾ ਏ, ਉਹਨੂੰ ਪਤਾ ਨਹੀਂ ਸੀ ਤਰੇਲ ਚੋਂਵਦਾ ਏ। ਕਹਿਣ ਲੱਗਾ ਬੜਾ ਵੱਡਾ ਜ਼ੁਲਮ ਕਰ ਬੈਠਾ ਹਾਂ। ਜਦੋਂ ਕਾਂ ਨੂੰ ਵੱਢਿਆ ਹੈ, ਤਰੇਲ ਚੋਣ ਲੱਗ ਪਿਆ ਹੈ ਤੇ ਤਰੇਲ ਚੋਂਦਾ ਦੇਖ ਕੇ ਕਹਿੰਦਾ ਹੈ ਕਿ ਕਾਂ ਰੋਣ ਲੱਗ ਪਿਆ ਹੈ। ਭੋਲਾ ਭਾਲਾ ਭਗਤ ਸੀ, ਉਹਨੂੰ ਪਤਾ ਨਹੀਂ ਸੀ ਕਿ ਤਰੇਲ ਚੋਂਦਾ ਹੈ। ਰੋ ਕੇ ਆਖਦਾ ਆਪਣੀ ਆਤਮਾ ਨੂੰ, ਲੇਖਾ ਕਿਵੇਂ ਦੇਣਾ ਪਰਮਾਤਮਾ ਨੂੰ। ਪਾਪਣ ਛਪਰੇ ਪਾਉਣ ਕੀ ਲੋੜ ਤੇਰਾ, ਜਦੋਂ ਆਖਰੀ ਕਬਰ ਮਕਾਨ ਮੇਰਾ। ਗਿੱਲ ਭਗਤਾਂ ਦੀ ਚਾਲ ਨਿਰਾਲੀ, ਦੇਖ ਰਿਹਾ ਉਸ ਜਾਗਦਾ ਵਾਲੀ। ਕਹਿਣ ਲੱਗਾ ਪਾਪਣੇ ਕੀ ਲੋੜ ਸੀ ਛਪਰੇ ਪਾਉਣ ਦੀ, ਜਦੋਂ ਆਖਰੀ ਕਬਰ ਮਕਾਨ ਹੈ। ਰਹਿਣ ਗਈ ਅਬ ਪਿਆ ਸਵੇਰਾ, ਐਸੇ ਆਉਣ ਜਾਣ ਮਨ ਤੇਰਾ। ਜੋਗੀ ਵਾਂਗ ਜਗਤ ਵਿੱਚ ਫੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿਣ ਲੱਗਾ ਕਿ ਇਸ ਦੁਨੀਆ ਦੇ ਉੱਤੇ ਇਹ ਜੋਗੀ ਦੇ ਵਾਂਗਰ ਫੇਰਾ ਹੈ ਤੇ ਸਾਰਿਆਂ ਨੇ ਆਪੋ ਆਪਣੀ ਵਾਰੀ ਇੱਥੋਂ ਚਲੇ ਜਾਣਾ ਹੈ। ਇਸ ਤਰ੍ਹਾਂ ਉੱਡ ਜਾਣਾ ਹੈ ਇੱਥੋਂ ਜਿਸ ਤਰ੍ਹਾਂ ਪੰਛੀ ਬਿਰਛ ਦੇ ਉੱਤੇ ਬੈਠਾ ਹੋਇਆ ਉੱਡ ਜਾਂਦਾ ਹੈ। ਉੱਚੇ ਮੰਦਰ ਮਹਿਲ ਮਨਾਰੇ, ਅਣਤ ਸਮੇਂ ਕਿਸ ਕਾਮ ਤੁਮਾਰੇ। ਚਾਰ ਦਿਵਸ ਜਗ ਜੀਵਨ ਤੇਰਾ, ਰੇ ਮਨ ਕਰ ਰੋੜਾਂ ਤੇ ਡੇਰਾ। ਕਹਿਣ ਲੱਗਾ ਕਿ ਇਹ ਉੱਚੇ ਮੰਦਰ ਮਹਿਲ ਮਨਾਰੇ ਇਹ ਕਿਸ ਕੰਮ ਨੇ, ਜਦੋਂ ਇੱਕ ਦਿਨ ਇੱਥੋਂ ਤੂੰ ਚਲੇ ਹੀ ਜਾਣਾ ਹੈ, ਇਹ ਕਿਸ ਕੰਮ ਹਨ।
ਕੱਲ ਆਇਆ ਕੱਲ ਗਿਆ ਅਕੇਲਾ, ਰੇ ਮਨ ਦੇਖ ਜਗਤ ਦਾ ਮੇਲਾ। ਦਾਮ ਅੰਤ ਤੇਰੇ ਕਿਸ ਕਾਮ, ਸਾਥ ਨਹੀਂ ਚੱਲੇ ਇੱਕ ਧੇਲਾ। ਰੇ ਮਨ ਪਾਪੀ ਪਾਪ ਕਮਾਇਆ, ਰੇ ਮਨ ਤੇਰਾ ਪਾਪ ਮਹਾਨ, ਤੈਂ ਕਾਹੇ ਕੋ ਹੱਥ ਲਗਾਇਆ। ਰੇ ਮਨ ਭਾਰਾ ਕੀਤਾ ਦੋਸ਼, ਤੈਂ ਕੱਟ ਦਿਆ ਕਾਂ ਨਿਰਦੋਸ਼। ਕਹਿਣ ਲੱਗਾ ਕਿ ਤੂੰ ਬੜਾ ਭਾਰਾ ਪਾਪ ਕਰ ਬੈਠਾ ਹੈ, ਤੂੰ ਨਿਰਦੋਸ਼ ਕਾਂ ਨੂੰ ਕੱਟ ਦਿੱਤਾ ਹੈ। ਤੇਰਾ ਪਾਪ ਬੜਾ ਮਹਾਨ ਹੈ। ਉੱਪਰ ਦੇਖ ਰਿਹਾ ਭਗਵਾਨ ਕੇ ਭਗਵਾਨ ਉੱਤੇ ਬੈਠਾ ਸਭ ਕੁਝ ਦੇਖ ਰਿਹਾ ਹੈ। ਜੋ ਨਰ ਜੈਸਾ ਕਰਮ ਕਮਾਵੇ, ਤੈਸਾ ਹੀ ਫਲ ਅੱਗੇ ਪਾਵੇ। ਕਿ ਜਿਸ ਤਰ੍ਹਾਂ ਦਾ ਇਨਸਾਨ ਇੱਥੇ ਕਰਮ ਕਰਦਾ ਹੈ, ਉਸ ਤਰ੍ਹਾਂ ਦਾ ਅੱਗੇ ਜਾ ਕੇ ਫਲ ਮਿਲ ਜਾਂਦਾ ਹੈ। ਜਿਸ ਕੀਤਾ ਨਹੀਂ ਪੁੰਨ ਦਾਨ, ਆਖਰ ਮਿਲਨ ਕਿੱਥੇ ਪਕਵਾਨ। ਜੈਸਾ ਬੀਜੇ ਤੈਸਾ ਖਾਵੇ, ਇਸ ਵਿੱਚ ਫਰਕ ਨਹੀਂਓ ਕੁਛ ਆਵੇ। ਪੁੰਨ ਦਾਨ ਹੈ ਬੜਾ ਮਹਾਨ, ਜੇ ਕੋਈ ਕਰ ਲੈ ਇਨਸਾਨ। ਪੁੰਨ ਕੀਤਾ ਬਿਰਥਾ ਨਾ ਜਾਵੇ, ਭਵਜਲ ਸਾਗਰ ਪਾਰ ਲੰਘਾਵੇ। ਤਾਂ ਅੰਮ੍ਰਿਤ ਬਾਣੀ ਫਰਮਾਨ ਕਰਦੀ ਹੈ ਕਿ ਜਿਸ ਤਰ੍ਹਾਂ ਦਾ ਇੱਥੇ ਬੀਜ ਬੀਜਾਂਗੇ, ਉਸ ਤਰ੍ਹਾਂ ਦਾ ਅੱਗੇ ਜਾ ਕੇ ਵੱਢਣਾ ਪਵੇਗਾ। ਪੁੰਨ ਦਾਨ ਹੈ ਬੜਾ ਮਹਾਨ। ਇਹ ਪੁੰਨ ਦਾਨ ਇੱਕ ਬੜਾ ਵੱਡਾ ਮਹਾਨ ਹੈ, ਜੇ ਕੋਈ ਇਨਸਾਨ ਕਰ ਲਵੇ ਤਾਂ ਜਿਹੜਾ ਇੱਥੇ ਪੁੰਨ ਦਾਨ ਕੀਤਾ ਹੋਇਆ ਅੱਗੇ ਭਵਜਲ ਸਾਗਰ ਨੂੰ ਪਾਰ ਲੰਘਾ ਦਿੰਦਾ ਹੈ। ਅੰਮ੍ਰਿਤ ਬਾਣੀ ਫਰਮਾਨ ਕਰਦੀ ਹੈ, ਜੋ ਪੁੰਨ ਕਰਕੇ ਕਰੇ ਗੁਮਾਨ, ਗਿਆ ਵਿਅਰਥ ਕੀਆ ਪੁੰਨ ਦਾਨ। ਜੇ ਆਪਾਂ ਇੱਥੇ ਪੁੰਨਦਾਨ ਕਰਕੇ ਆਪਾਂ ਗੁਮਾਨ ਕੀਤਾ, ਹੰਕਾਰ ਕਰ ਲਿਆ, ਤਾਂ ਪੁੰਨਦਾਨ ਕੀਤਾ ਹੋਇਆ ਵਿਅਰਥ ਚਲਾ ਜਾਂਦਾ ਹੈ। ਪੁੰਨ ਕਰਕੇ ਨੀਵਾਂ ਹੋ ਜਾਵੇ, ਸੋ ਮਾਨਸ ਵਡਿਆਈ ਪਾਵੈ। ਪੁੰਨ ਕਰਕੇ ਜਿਹੜਾ ਮਾਨਸ ਨੀਵਾਂ ਹੋ ਜਾਂਦਾ ਹੈ, ਜੋ ਕੁਛ ਹੈ ਸਭ ਕੁਛ ਤੇਰਾ ਹੈ, ਉਹ ਵਡਿਆਈ ਪਾ ਲੈਂਦਾ ਹੈ। ਜੋ ਨਰ ਆਪ ਉਚਾ ਅਖਵਾਤਾ, ਸਰ ਪਰ ਘੋਰ ਨਰਕ ਵਿੱਚ ਜਾਤਾ। ਸਭਨਾ ਦੀ ਸੁਖ ਲੋੜੇ ਜਿਹੜਾ, ਤਰਦਾ ਹੈ ਉਸੇ ਦਾ ਬੇੜਾ। ਬੇੜਾ ਕਿਸ ਦਾ ਤਰਦਾ ਹੈ? ਬੇੜਾ ਉਸ ਦਾ ਤਰਦਾ ਹੈ ਜਿਹੜਾ ਦੂਸਰਿਆਂ ਦੀ ਸੁੱਖ ਲੋੜਦਾ ਹੈ। ਭਲਿਆਂ ਕੋ ਮਿਲਦੀ ਭਲਾਈ ਤੇ ਬੁਰਿਆਂ ਕੋ ਬੁਰਿਆਈ। ਜਿਹੜੇ ਭਲੇ ਕਰਮ ਕਰਦੇ ਹਨ ਉਹਨਾਂ ਨੂੰ ਭਲਾਈ ਮਿਲ ਜਾਂਦੀ ਹੈ ਤੇ ਬੁਰੇ ਕਰਮਾਂ ਵਾਲਿਆਂ ਨੂੰ ਬੁਰਾਈ ਮਿਲ ਜਾਂਦੀ ਹੈ। ਜੋ ਦੂਜੇ ਕੋ ਦੇਵੇ ਦੁੱਖ, ਹੋਵੇ ਨਾ ਕਰੇ ਆਪਣੇ ਸੁਖ। ਸਭ ਕੋ ਜਾਣੇ ਆਪ ਸਮਾਨ, ਉਸ ਦਾ ਭਲਾ ਕਰੇ ਭਗਵਾਨ।
ਰਾਮ ਸਿਆਣਾ ਸਭ ਕੁ ਜਾਣੇ, ਕਰ ਕਰ ਦੇਖੇ ਚੋਜ ਵਡਾਣੇ। ਘਟ ਘਟ ਦੇ ਵਿੱਚ ਰਿਆ ਸਮਾਏ, ਉਸ ਤੋਂ ਕੋਈ ਕਹਾਂ ਛਪਾਏ। ਕਿ ਉਹ ਨਿਰੰਕਾਰ ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ, ਉਸ ਤੋਂ ਕੋਈ ਛਿਪਿਆ ਨਹੀਂ, ਨਾ ਉਸ ਤੋਂ ਕੋਈ ਕੋਈ ਛੁਪਾ ਸਕਦਾ ਹੈ। ਜੋ ਆਈ ਸੋ ਮੁੜ ਕੇ ਜਾਈ, ਰਚਨਾ ਰਾਮ ਰਹੀਮ ਰਜਾਈ। ਰੇ ਮਨ ਆਵਦੋਂ ਪੈ ਪਲੀਤਾ, ਜੀਆ ਘਾਤ ਕਾਸ ਕਾ ਕੀਤਾ। ਕਹਿਣ ਲੱਗਾ ਮਨਾ ਤੂੰ ਪਲੀਤ ਹੋ ਗਿਆ ਹੈ, ਤੂੰ ਕਾਂ ਦਾ ਕਤਲ ਕਰ ਦਿੱਤਾ ਹੈ। ਐਸੇ ਪੁਰਸ਼ ਕਹਾਂ ਗਤਿ ਹੋਵੇ, ਜਾਮ ਦਰ ਬਦਾ ਮੋਸ ਮੁਸ ਰੋਵੇ। ਕਹਿਣ ਲੱਗਾ ਮਨਾ ਤੇਰੇ ਵਰਗੇ ਪਾਪੀਆਂ ਦੀ ਗਤ ਨਹੀਂ ਹੁੰਦੀ, ਉੱਥੇ ਜਮਾਂ ਦਾ ਬੱਧਾ ਹੋਇਆ ਮੁਸ ਮੁਸ ਕਰਕੇ ਰੋਂਦਾ ਹੈ। ਜੈਸੇ ਤੇ ਮਨ ਕਾਸ ਰਵਾਇਆ, ਐਸੇ ਪੁਰਸ਼ ਕਵਣ ਸੁਖ ਪਾਇਆ। ਕਹਿਣ ਲੱਗਾ ਕਿ ਤੂੰ ਕਾਂ ਨੂੰ ਦੁੱਖ ਦਿੱਤਾ ਹੈ, ਤੂੰ ਸੁੱਖ ਨਹੀਂ ਪਾ ਸਕਦਾ। ਰੇ ਮਨ ਹੋਇਆ ਜ਼ੁਲਮ ਮਖਾਨ, ਕੈਸੇ ਮਾਫ ਕਰੂ ਭਗਵਾਨ। ਜ਼ੁਲਮ ਕਰਨ ਜਿਹੜੇ ਇਨਸਾਨ, ਜਬਰਾਈਲ ਕਡੇ ਫੜ ਜਾਣ। ਕਾਲ ਵਈ ਜਦ ਸਿਰ ਪਰ ਆਏ, ਕੇਸਾਂ ਤੋਂ ਫੜ ਕੇ ਲੈ ਜਾਵੇ। ਜੈਸੇ ਜੈਸੇ ਕਰਮ ਕਮਾਵੇ, ਤੈਸੇ ਤੈਸੇ ਫਲ ਭੁਗਤਾਵੇ। ਗਿਲ ਨਰਕਾਂ ਵਿੱਚ ਸੋਈ ਰੋਈ ਸੋਈ, ਜਿਸ ਕੇ ਪੱਲੇ ਨਾਮ ਨਾ ਹੋਈ। ਰੇ ਮਨ ਸੋਚ ਕਰੀ ਨਾ ਰਾਈ, ਆਪੇ ਆਪਣੀ ਪਤ ਗਵਾਈ। ਧਰਮ ਰਾਜ ਅੱਗੇ ਜਦ ਜਾਵੇ, ਆਪਣਾ ਕੀਤਾ ਆਪੇ ਪਾਵੇ। ਕਾਸ ਕਾਟ ਧਰਤੀ ਪਰ ਡਾਰਾ, ਰੇ ਮਨ ਡਾਢਾ ਜ਼ੁਲਮ ਗੁਜ਼ਾਰਾ। ਲੇਖਾ ਦੇਣਾ ਪਊ ਜ਼ਰੂਰ, ਰੇ ਮਨ ਕਿਉ ਕਰ ਲਿਆ ਕਸੂਰ। ਕਹਿਣ ਲੱਗਾ ਮਨਾ ਇਹ ਤੂੰ ਕਸੂਰ ਕਰਨ ਵਾਲੇ ਕਿਉਂ ਨਹੀਂ ਸੋਚਿਆ? ਰੇ ਮਨ ਸੋਚ ਕਰੀ ਨਾ ਰਾਈ, ਆਪੇ ਆਪਣੀ ਪਤ ਗਵਾਈ। ਧਰਮ ਰਾਜ ਅੱਗੇ ਜਦ ਜਾਵੇ, ਆਪਣਾ ਕੀਤਾ ਆਪੇ ਪਾਵੇਗੀ। ਧਰਮ ਰਾਜ ਦੇ ਜਦੋਂ ਦਰਬਾਰ ਦੇ ਵਿੱਚ ਜਾਵੇਂਗਾ ਤੇ ਉੱਥੇ ਤੇਰਾ ਕੀਤਾ ਹੋਇਆ ਤੈਨੂੰ ਫਲ ਮਿਲ ਜਾਵੇਗਾ। ਲੇਖਾ ਦੇਣਾ ਪਊ ਜ਼ਰੂਰ, ਰੇ ਮਨ ਕਿਉ ਕਰ ਲਿਆ ਕਸੂਰ। ਜੀਵ ਜੰਤ ਕਾ ਇਹ ਸੰਸਾਰ, ਰੇ ਮਨ ਸਤਿਗੁਰੂ ਕਾ ਪਰਵਾਰ। ਰੇ ਮਨ ਭਰਨਾ ਪਊ ਕਸੂਰਾ, ਧਰਮ ਰਾਜ ਇਨਸਾਫੀ ਪੂਰਾ।
ਕਹਿਣ ਲੱਗਾ ਐ ਪਾਪੀ ਮਨਾ, ਉਹ ਧਰਮਰਾਜ ਬੜਾ ਇਨਸਾਫੀ ਪੂਰਾ ਹੈ, ਉੱਥੇ ਕੋਈ ਰਿਸ਼ਵਤ, ਕੋਈ ਉੱਥੇ ਪਾਪ ਮਾਫ ਨਹੀਂ ਹੁੰਦਾ। ਉੱਥੇ ਤਾਂ ਲੇਖਾਂ ਦੇ ਲੇਖੇ ਦੇ ਉੱਪਰ, ਕਰਮਾਂ ਦੇ ਉੱਪਰ ਹਿਸਾਬ ਨਿਬੜਦੇ ਹਨ। ਅੱਗੇ ਊਚ ਨੀਚ ਨਹੀਂ ਕੋਈ, ਸਭ ਕਾ ਬਾਪਾ ਏਕੋ ਸੋਈ। ਰੇ ਮਨ ਤੈਂ ਕੀ ਕਰਮ ਕਮਾਇਆ, ਖੂਨ ਦਾਗ ਚੋਲੇ ਕੋ ਲਾਇਆ। ਜਿੱਥੋਂ ਆਏ ਉਥੇ ਜਾਣਾ, ਸਭ ਜੀਵਨ ਕਾ ਏਕ ਟਿਕਾਣਾ। ਦੁਸ਼ਟ ਦਮਨ ਦਾ ਦੁਸ਼ਟ ਦਮਨ ਕਾ ਕਰਮ ਕਮਾਇਆ, ਰੇ ਮਨ ਕਾਹੇ ਭਗਤ ਕਹਾਇਆ। ਕਹਿਣ ਲੱਗਾ ਮਨਾ, ਜੇ ਤੂੰ ਇਸ ਤਰ੍ਹਾਂ ਦੇ ਕਰਮ ਕਮਾਉਣੇ ਸੀ ਤਾਂ ਆਪਣੇ ਆਪ ਨੂੰ ਭਗਤ ਕਿਉਂ ਕਹਾਇਆ? ਭਗਤ ਰੀਤ ਤਾਂ ਤੂੰ ਪਲੀਤ ਕਰ ਲਈ ਐ। ਰੇ ਮਨ ਨਹੀਂ ਮਿਲੇਗਾ ਮੀਤ, ਹੁਣ ਤੈਨੂੰ ਪਰਮਾਤਮਾ ਨੇ ਨਹੀਂ ਮਿਲਣਾ ਕਿਉਂਕਿ ਤੂੰ ਇਸ ਚੋਲੇ ਨੂੰ ਦਾਗ ਲਾ ਲਿਆ ਹੈ। ਸੋਈ ਪੁਰਸ਼ ਭਗਤ ਅਖਵਾਵਤ, ਜੋ ਜੀਆਂ ਕੋ ਨਹੀਂ ਦੁਖਾਵਤ। ਭਗਤ ਬਣੇ ਤੇ ਪਾਪ ਕਮਾਵੇ, ਸੋ ਨਰ ਘੋਰ ਨਰਕ ਵਿੱਚ ਜਾਵੇ। ਕਹਿਣ ਲੱਗਾ ਮਨਾ, ਜੇ ਭਗਤ ਬਣ ਕੇ ਪਾਪ ਕਮਾਇਆ ਤੇ ਇਸ ਚੋਲੇ ਨੂੰ ਦਾਗ ਲਾ ਲਿਆ ਤੇ ਸੋ ਨਰਕਾਂ ਦੇ ਵਿੱਚ ਜਾਂਦਾ ਹੈ। ਰੇ ਮਨ ਭਗਤ ਰਿਆ ਤੂੰ ਨਾਹੀ, ਭਗਤ ਭਗਤ ਮਤ ਰੋਜ ਕਹਾਵੇਂ। ਭਗਤ ਜਨਾ ਕੀ ਨਿਰਮਲ ਰੀਤ, ਭਗਤ ਨਹੀਂ ਤੂੰ ਪੁਰਸ਼ ਪਲੀਤ। ਕਹਿਣ ਲੱਗਾ ਕਿ ਹੁਣ ਤੂੰ ਭਗਤ ਨਹੀਂ ਰਿਹਾ, ਹੁਣ ਤੂੰ ਪਲੀਤ ਹੋ ਗਿਆ ਹੈ ਇਸ ਚੋਲੇ ਨੂੰ ਦਾਗ ਲਾ ਕੇ। ਭਗਤ ਸੱਜਣ ਕਦ ਜੀਵ ਦੁਖਾਤਾ, ਕਿ ਭਗਤ ਜਿਹੜੇ ਹੁੰਦੇ ਹਨ ਕਿਸੇ ਜੀਵ ਨੂੰ ਦੁੱਖ ਨਹੀਂ ਦਿੰਦੇ। ਸਭਨਾ ਤੇ ਉਪਕਾਰ ਕਮਾਤਾ, ਭਗਤ ਪੁਰਸ਼ ਸਭਨਾ ਕਾ ਮੀਤ, ਏਕ ਰੂਪ ਨਾਲ ਏਕ ਰੂਪ ਸਭ ਨਾਲ ਪ੍ਰੀਤ। ਭਗਤ ਸੱਜਣ ਹੈ ਸੋਈ ਪੂਰਾ, ਜਿਸ ਮੇ ਸਾਚ ਵਸੇ ਭਰਪੂਰਾ। ਕਿ ਜਿੰਦੇ ਮਨ ਦੇ ਵਿੱਚ ਸਚਾਈ ਹੁੰਦੀ ਹੈ ਉਹ ਭਗਤ ਹੁੰਦਾ ਹੈ। ਭਗਤ ਸੱਜਣ ਜਿਹੜਾ ਪਤਵੰਤ, ਉਸ ਕੋ ਆਨ ਮਿਲੇ ਭਗਵੰਤ। ਕੇ ਸੱਚੇ ਭਗਤ ਨੂੰ ਆਣ ਕੇ ਭਗਵੰਤ ਮਿਲਦਾ ਹੈ। ਭਗਤ ਸੱਜਣ ਸੋਈ ਹੈ ਸੂਰਾ, ਜੋ ਰਾਖੇ ਜਤ ਸਤ ਕੋ ਪੂਰਾ। ਤੇ ਭਗਤ ਉਹ ਹੁੰਦਾ ਹੈ ਜਿਹੜਾ ਆਪਣੇ ਜਤ ਸਤ ਦੇ ਵਿੱਚ ਪੂਰਾ ਹੁੰਦਾ ਹੈ। ਨਾਮਦੇਵ ਕੀ ਪ੍ਰੀਤ ਮਹਾਨ, ਗਿਲ ਜਨ ਜੈਸੇ ਮਿਲੇ ਨਿਧਾਨ। ਕਿ ਐਸੀ ਪ੍ਰੀਤ ਨਾਮਦੇਵ ਨੇ ਕੀਤੀ ਕਿ ਪ੍ਰਮਾਤਮਾ ਦੇ ਸੋਹਲੇ ਪਲ ਪਲ ਗਾਉਂਦਾ ਸੀ। ਗਗਨਮੀ ਸ਼ਲੋਕ ਤੀਜਾ। ਭਗਤ ਸੱਜਣ ਸਭਨਾ ਕਾ ਸਾਈਂ, ਉਸ ਕਾ ਵੈਰ ਕਿਸੇ ਸਾਂ ਨਾਈ। ਭਗਤ ਜਣਾ ਕੇ ਨੰਗੇ ਪੈਰ, ਸਾਧ ਜੀਵਨ ਕੀ ਮੰਗਦੇ ਖੈਰ। ਭਗਤ ਜਣਾ ਦਾ ਭਗਵਾਂ ਭੇਸ, ਰਾਮ ਨਾਮ ਜਪ ਰਹੇ ਹਮੇਸ਼।
ਭਗਤ ਸਾਧ ਜੋਗੀ ਸੰਨਿਆਸੀ, ਇਨ ਕੇ ਪਾਸ ਰਹੇ ਅਵਿਨਾਸ਼ੀ। ਭਗਤ ਸੱਜਣ ਕੋ ਹਰ ਹਰ ਕਰਦਾ, ਜੀਵਤ ਰਹੇ ਸਦਾ ਨਹੀਂ ਮਰਦਾ। ਭਗਤ ਸੱਜਣ ਜੋ ਪਰਮਾਨੰਦ, ਦੁੱਖ ਸੁਖ ਮੈਂ ਸਦ ਰਹੇ ਆਨੰਦ। ਕਿ ਜਿਹੜੇ ਉਸ ਦੇ ਭਗਤ ਹੁੰਦੇ ਹਨ, ਉਹ ਦੁੱਖ ਤੇ ਸੁੱਖ ਦੇ ਵਿੱਚ ਸਦਾ ਆਨੰਦ ਰਹਿੰਦੇ ਹਨ। ਭਗਤ ਸੱਜਣ ਪੂਰੇ ਗੁਣ ਤਾਸ, ਜਿਦਨੇ ਜਿੰਦਗਾਨੀ ਦੇ ਸਿਆਸ। ਰੇ ਮਨ ਆਪੇ ਸੋਚ ਵਿਚਾਰ, ਕੈਸੀ ਭਗਤ ਜਨਾ ਕੀ ਕਾਰ। ਰੇ ਮਨ ਤੈਨੂੰ ਸਮਝ ਨਾ ਆਈ, ਭਗਤ ਰੀਤ ਕੋ ਲਾਜ ਲਗਾਈ। ਰੇ ਮਨ ਭਗਤ ਨਹੀਂ ਵਡ ਪਾਪੀ, ਮਨ ਵੇ ਦੇਖ ਮਾਰ ਕੇ ਝਾਤੀ। ਹੰਸ ਨਹੀਂ ਐ ਕਾਲਾ ਕਾਂਗ, ਭਗਤ ਕਹਾ ਕੇ ਲਾਇਆ ਦਾਗ। ਕਹਿਣ ਲੱਗਾ ਪਾਪੀ ਮਣਾ, ਤੂੰ ਹੰਸ ਨਹੀਂ ਰਿਹਾ, ਤੂੰ ਕਾਲਾ ਕਾਂਗ ਹੈ, ਭਗਤ ਕਹਾ ਕੇ ਤੂੰ ਆਪਣੇ ਚੋਲੇ ਨੂੰ ਦਾਗ ਲਾਇਆ ਹੈ। ਭਗਵਾਂ ਭੇਸ ਨਹੀਂ ਸੀ ਪਾਉਣਾ, ਜੇ ਤੀ ਜੇ ਸੀ ਤੈਂ ਇਸ ਦਾਗ ਲਗਾਉਣਾ, ਜੇ ਇਸ ਨੂੰ ਦਾਗ ਲਗਾਉਣਾ ਸੀ ਤੇ ਪ੍ਰਮਾਤਮਾ ਦੇ ਨਾਮ ਦਾ ਚੋਲਾ ਨਹੀਂ ਪਾਉਣਾ ਸੀ। ਬਹਿੰਦਾ ਨਾ ਹੰਸਾਂ ਕੇ ਵਿੱਚ, ਜੇ ਇੰਨੀ ਸੀ ਨਹੀਂ ਤਫੀਕ। ਤੂੰ ਕਾਂਗ ਸੀ ਤੇ ਕਾਂਗਾਂ ਦੇ ਵਿੱਚ ਹੀ ਬਹਿੰਦਾ, ਹੰਸਾਂ ਦੇ ਵਿੱਚ ਬਹਿਣ ਦੀ ਤੈਨੂੰ ਕੀ ਜ਼ਰੂਰਤ ਸੀ? ਰੇ ਮਨ ਰਿਆ ਕਾਂ ਕਾ ਕਾਂਗ, ਹੰਸ ਨਹੀਂ ਬਣਿਆ ਅਨਭਾਗ। ਕੇ ਤੇਰੇ ਭਾਗ ਮੰਦੇ ਹਨ, ਤੂੰ ਹੰਸ ਨਹੀਂ ਬਣ ਸਕਿਆ। ਸੋਈ ਬਣਦੇ ਨੇਵੜ ਹੰਸ, ਜੋ ਹੋਣ ਹੰਸਾਂ ਦੀ ਵੰਸ। ਜਿਹੜੇ ਹੰਸਾਂ ਦੀ ਵੰਸ ਹੁੰਦੇ ਹਨ, ਉਹੀ ਹੰਸ ਬਣਦੇ ਹਨ। ਅੰਮ੍ਰਿਤ ਬਾਣੀ ਫਰਮਾਨ ਕਰਦੀ ਹੈ, ਕਾਂਗੋ ਹੰਸ ਬਣੇ ਵਡ ਭਾਗੀ, ਜੇ ਮਨ ਹੋਵੇ ਕਿਸਮਤ ਜਾਗੀ। ਜੇ ਕਿਸਮਤ ਹੋਵੇ ਚੰਗੀ ਹੋਵੇ, ਕਿਸਮਤ ਜਾਗ ਪਵੇ ਤਾਂ ਹੰਸ ਕਾਂਗ ਤੋਂ ਹੰਸ ਬਣਦਾ ਹੈ, ਨਹੀਂ ਤਾਂ ਕਾਂਗ ਦਾ ਕਾਂਗ ਹੀ ਰਹਿੰਦਾ ਹੈ। ਰੇ ਮਨ ਮੈਂ ਜਾਣਿਆ ਤੂੰ ਹੰਸ, ਕਾਂਗ ਰਿਆ ਨਹੀਂ ਬੜੇ ਹੰਸ। ਜੇ ਰੀਠੇ ਸੰਗ ਪ੍ਰੀਤ ਲਗਾਵੀ, ਅੰਮ੍ਰਿਤ ਜਾਮ ਕਹਾਂ ਸੇ ਪਾਵੀ। ਜਾਰੋ ਜਾਰ ਭਗਤ ਕਰ ਲਾਵੇ, ਛਮ ਛਮ ਨੀਰ ਅੱਖਾਂ ਚੋ ਜਾਵੇ। ਨਾਮਦੇਵ ਗਿਲ ਭਗਤ ਵਰਾਗੀ, ਚੇਟਕ ਰਾਮ ਨਾਮ ਕੀ ਲਾਗੀ। ਨਾਮਦੇਵ ਪੂਰਨ ਅਵਤਾਰ, ਕੁਦਰਤ ਬੜੀ ਅਪਾਰ ਅਪਾਰ। ਚਾਲਿਆ ਸੁਣ ਉਸ ਦੇ ਵੈਣ, ਰੂਪ ਬੰਦੇ ਦਾ ਧਾਰਨ ਰਹਿਣ। ਤਾਂ ਨਾਮਦੇਵ ਇੱਕ ਜਗ੍ਹਾ ਤੇ ਬੈਠਾ ਜਾਰੋ ਜਾਰ ਕਰਕੇ ਰੋਈ ਜਾ ਰਿਹਾ ਹੈ। ਕੁਦਰਤ ਉਸ ਅਕਾਲ ਪੁਰਖ ਜੀ ਕੀ, ਚੱਲ ਆਇਆ ਸੁਣ ਉਸ ਦੇ ਵੈਣ, ਰੂਪ ਬੰਦੇ ਦਾ ਧਾਰ ਨਰੈਣ। ਕਿ ਅਕਾਲ ਪੁਰਖ ਨਿਰੰਕਾਰ ਸੱਚੀ ਜੋਤ ਬੰਦੇ ਦਾ ਰੂਪ ਧਾਰ ਕੇ ਉਸ ਭਗਤ ਦੇ ਕੋਲ ਚੱਲ ਕੇ ਆਇਆ ਹੈ ਤੇ ਆ ਕੇ ਭਗਤ ਨੂੰ ਦਿਲਾਸਾ ਦਿੱਤਾ, ਤੂੰ ਰੋਵੇਂ ਕਿਸ ਕਰਕੇ ਭਾਈ, ਹਰ ਹਰ ਲਗਾ ਉਸ ਨੂੰ ਕਹਿਣ। ਪਰਮਾਤਮਾ ਅੱਗੇ ਪੁੱਛਦਾ ਹੈ, ਭਾਈ ਤੂੰ ਕਿਸ ਕਰਕੇ ਰੋਂਦਾ ਹੈ? ਭਗਤਾ ਤੇਰੀ ਛੰਨ ਤਿਆਰ, ਕਹਿਣ ਲਗਾ ਉਸ ਨੂੰ ਕਰਤਾਰ, ਚਮਕਣ ਹੀਰੇ ਲਾਲ ਜਵਾਰ, ਜਾ ਕੇ ਨਜ਼ਰ ਉਸ ਵੱਲ ਮਾਰ। ਕਹਿਣ ਲੱਗਾ, ਭਗਤਾ ਉਹ ਜਿਹੜੀ ਛੰਨ ਤੂੰ ਬਣਾਉਣ ਵਾਸਤੇ ਆਇਆ ਸੀ, ਜਾ ਕੇ ਵੇਖ ਤੇਰੀ ਛੰਨ ਤਾਂ ਤਿਆਰ ਹੋਈ ਪਈ ਹੈ। ਚਮਕਣ ਹੀਰੇ ਲਾਲ ਜਵਾਰ, ਜਾ ਕੇ ਨਜ਼ਰ ਉਸ ਵੱਲ ਮਾਰ। ਨੀਰ ਅੱਖਾਂ ਚੋਂ ਛਮ ਛਮ ਜਾਵੇ, ਰੋਈ ਜਾਵੇ ਜਾਰੋ ਜਾਰ। ਪਰ ਭਗਤ ਫਿਰ ਵੀ ਆਪਣੇ ਉਸ ਮੰਦੇ ਕਰਮ ਕੀਤੇ ਹੋਏ ਕਾਂ ਦੇ ਕਾਂ ਰੋਂਦਾ ਦੇਖ ਕੇ ਜਾਰੋ ਜਾਰ ਕਰਕੇ ਰੋਈ ਜਾ ਰਿਹਾ ਹੈ। ਪਰਮਾਤਮਾ ਨਿਰੰਕਾਰ ਉਸ ਭਗਤ ਦੇ ਕੋਲ ਚੱਲ ਕੇ ਆਇਆ ਹੈ, ਇਸ ਨੂੰ ਦਿਲਾਸਾ ਦਿੱਤਾ ਹੈ। ਕਹਿਣ ਲੱਗਾ, ਭਗਤਾ ਤੇਰੀ ਛੰਨ ਤਿਆਰ ਹੋ ਗਈ ਹੈ, ਪਰ ਭਗਤ ਨੂੰ ਕੋਈ ਪਤਾ ਨਹੀਂ ਕੌਣ ਮੇਰੇ ਕੋਲ ਖੜਾ ਹੈ। ਜੋ ਪਰਮਾਤਮਾ ਦੀ ਭਗਤੀ ਕਰਦਾ ਹੈ, ਪਰਮਾਤਮਾ ਦਾ ਸਿਮਰਨ ਕਰਦਾ ਹੈ, ਤੇ ਪਰਮਾਤਮਾ ਉਹਦੇ ਕੰਮ ਆਪ ਆਣ ਕੇ ਕਰਦਾ ਹੈ। ਭਗਤ ਧੰਨੇ ਨੇ ਪਰਮਾਤਮਾ ਦਾ ਸਿਮਰਨ ਕੀਤਾ ਤੇ ਪਰਮਾਤਮਾ ਨੇ ਉਸ ਭਗਤ ਦੀ ਨੌਕਰੀ ਕੀਤੀ, ਉਹਦੀਆਂ ਗਾਵਾਂ ਚਾਰੀਆਂ, ਤੇ ਭਗਤ ਨਾਮਦੇਵ ਨੇ ਭਗਤ ਦੀ ਇਬਾਦਤ ਕੀਤੀ, ਪਰਮਾਤਮਾ ਦਾ ਨਾਮ ਸਿਮਰਿਆ ਤੇ ਉਹਦੀ ਵੀ ਆਪਣੇ ਹੱਥਾਂ ਦੇ ਨਾਲ ਛੰਨ ਤਿਆਰ ਕੀਤੀ। ਤਾਂ ਜਦੋਂ ਜਾਰੋ ਜਾਰ ਕਰਕੇ ਭਗਤ ਰੋਈ ਜਾ ਰਿਹਾ ਹੈ ਤੇ ਪਰਮਾਤਮਾ ਨੇ ਦੂਜੀ ਵਾਰ ਕਿਹਾ ਹੈ, ਕਿਆ ਹਰੀ ਨੇ ਦੂਜੀ ਵਾਰ, ਨਾ ਕਰ ਭਗਤਾ ਕੂਕ ਪੁਕਾਰ। ਭਗਤਾ ਝੂਠ ਰਤਾ ਨਾ ਜਾਣੀ, ਮੇਰੇ ਤੇ ਕਰ ਲੈ ਇਤਬਾਰ। ਪਰਮਾਤਮਾ ਨੇ ਦੂਜੀ ਵਾਰ ਕਿਹਾ, ਭਗਤਾ ਤੂੰ ਝੂਠ ਨਾ ਜਾਣ, ਮੇਰੇ ਤੇ ਇਤਬਾਰ ਕਰ। ਸਿਰਜਣਹਾਰ ਭਗਤ ਜੀ ਤਾਈਂ ਪਕੜ ਬਿਠਾਇਆ ਨਾਲ ਪਿਆਰ। ਭਗਤਾ ਜਾ ਆਪਣਾ ਕਰ ਦੇਖ, ਨਾ ਕਰੇ ਐਵੇਂ ਸੋਚ ਵਿਚਾਰ। ਛਪਰੀ ਤੇਰੀ ਚਮਕਾ ਮਾਰੀ, ਜੈਸੇ ਗਗਨ ਮੰਡਲ ਵਿੱਚ ਤਾਰੇ, ਐਸੀ ਛੰਨ ਕਦੇ ਨਾ ਦੇਖੀ ਹੁਣ ਤੱਕ ਮਾਤ ਲੋਕ ਵਿਚਕਾਰ।
ਕਹਿਣ ਲੱਗਾ, ਪਿਆਰੇ ਭਗਤ, ਉਹ ਜਿਸ ਤਰ੍ਹਾਂ ਦੀ ਤੇਰੀ ਛੰਨ ਬਣੀ ਹੈ, ਦੁਨੀਆ ਦੇ ਵਿੱਚ ਇਹਦੇ ਨਾਲ ਦੀ ਛੰਨ ਕੋਈ ਨਹੀਂ ਤਿਆਰ ਹੋਈ। ਪਰਮਾਤਮਾ ਨਿਰੰਕਾਰ ਉਹਨੂੰ ਕਹਿਣ ਲੱਗਾ, ਪਤਾ ਨਹੀਂ ਕਾਰੀਗਰ ਕਿਹੜਾ ਜਿਹੜਾ ਛੰਨ ਬਣਾਵਨ ਹਾਰ। ਕਹਿਣ ਲੱਗਾ, ਪਤਾ ਨਹੀਂ ਤੇਰੀ ਛੰਨ ਕਿਸ ਨੇ ਆ ਕੇ ਬਣਾਈ ਹੈ, ਪਤਾ ਨਹੀਂ ਉਸ ਹੀਰੇ ਮੋਤੀ ਲਾ ਕੇ ਕਿੱਧਰ ਗਿਆ ਸੁਨਿਆਰ, ਪਤਾ ਨਹੀਂ ਹੈ ਰਹਿੰਦਾ ਕਿੱਥੇ ਐਡਾ ਕਲਾਕਾਰ ਹੁਸ਼ਿਆਰ। ਇਹ ਨਿਰੰਕਾਰ ਭਗਤ ਦੇ ਕੋਲ ਖੜਾ ਇਸ ਤਰ੍ਹਾਂ ਗੱਲਾਂ ਕਰ ਰਿਹਾ ਹੈ। ਤਨ ਮਨ ਵਾਰ ਦਿਆਂ ਉਸ ਉਤੋਂ, ਜੇ ਮਿਲ ਜਾਏ ਦੁਨੀਆ ਵਿਚਕਾਰ, ਵੇਚਣ ਵਾਲਾ ਲਾਲ ਜਵਾਰ, ਪਤਾ ਨਹੀਂ ਕਿਹੜਾ ਬਣਜਾਰ। ਪਤਾ ਨਹੀਂ ਕਿਸ ਨੇ ਲਮਕਾਏ ਗੁੰਦ ਗੁੰਦ ਕੇ ਕਲੀਆਂ ਦੇ ਹਾਰ, ਸੋਨੇ ਦਾ ਜਿਸ ਪਲੰਗ ਬਣਾਇਆ, ਪਤਾ ਨਹੀਂ ਹੈ ਕੌਣ ਲੁਹਾਰ। ਗੱਲਾਂ ਨਾਲ ਭਗਤ ਦੇ ਕਰਦਾ ਕੋਲ ਖੜਾ ਸੱਚਾ ਨਿਰੰਕਾਰ। ਨਿਰੰਕਾਰ ਭਗਤ ਦੇ ਕੋਲ ਖੜਾ ਇਸ ਤਰ੍ਹਾਂ ਦੀਆਂ ਗੱਲਾਂ ਕਰੀ ਜਾਂਦਾ ਹੈ। ਰੋਂਦਾ ਦੇਖ ਭਗਤ ਨੂੰ ਆਇਆ ਭਗਤਾਂ ਦੀ ਪਤ ਰੱਖਣ ਹਾਰ, ਕਿ ਜਿਹੜਾ ਭਗਤਾਂ ਦੀ ਪਤ ਰੱਖਦਾ ਹੈ, ਭਗਤ ਨੂੰ ਰੋਂਦਾ ਦੇਖ ਕੇ ਉਸ ਦੇ ਕੋਲ ਆਇਆ ਹੈ। ਰੋ ਰੋ ਹੋਇਆ ਭਗਤ ਸ਼ਦਾਈ, ਦੇਖ ਰਿਹਾ ਉਸ ਨੂੰ ਕਰਤਾਰ। ਸੋਚ ਭਗਤ ਦੇ ਦਿਲ ਵਿੱਚ ਆਈ, ਕਹਿਣ ਲੱਗਾ ਤੂੰ ਕੌਣ ਹੈ ਭਾਈ, ਕਿੱਥੋਂ ਆਇਆ, ਕਿੱਥੇ ਜਾਣਾ, ਕਿੱਥੇ ਤੇਰਾ ਅਸਲ ਟਿਕਾਣਾ। ਤਾਂ ਜਦੋਂ ਨਿਰੰਕਾਰ ਨੇ ਉਸ ਭਗਤ ਦੇ ਕੋਲ ਖੜੋ ਕਰ ਇਸ ਤਰ੍ਹਾਂ ਦੇ ਬਚਨ ਕਹੇ, ਤਾਂ ਭਗਤ ਦੇ ਦਿਲ ਦੇ ਵਿੱਚ ਸੋਚ ਆਈ, ਕਹਿਣ ਲੱਗਾ ਭਾਈ ਤੂੰ ਕੌਣ ਹੈ, ਤੂੰ ਕਿੱਥੋਂ ਆਇਆ ਹੈ, ਕਿੱਥੇ ਜਾਣਾ ਹੈ, ਕਿੱਥੇ ਤੇਰਾ ਅਸਲ ਟਿਕਾਣਾ ਹੈ? ਅੱਜ ਤੱਕ ਮੈਂ ਤੱਕਿਆ ਨਾ ਤੈਨੂੰ, ਇਸ ਕਰਕੇ ਨਾ ਜਾਣਾ ਤੈਨੂੰ। ਕਹਿਣ ਲੱਗਾ ਭਾਈ ਮੈਂ ਤੈਨੂੰ ਨਹੀਂ ਜਾਣਦਾ, ਤੂੰ ਕੌਣ ਹੈ, ਮੈਂ ਤਾਂ ਤੈਨੂੰ ਦੇਖਿਆ ਹੀ ਨਹੀਂ ਹੈ। ਪੈਰ ਦੜਾਕਾ ਮੂਲ ਨਹੀਂ ਹੋਇਆ, ਇੱਕਦਮ ਕੋਲੇ ਆਣ ਖੜੋਇਆ। ਕਹਿਣ ਲੱਗਾ ਕਿ ਭਾਈ ਤੇਰੇ ਪੈਰ ਦਾ ਖੜਕਾ ਨਹੀਂ ਹੋਇਆ, ਤੂੰ ਇੱਕਦਮ ਮੇਰੇ ਕੋਲ ਆ ਕੇ ਖੜੋ ਗਿਆ ਹੈ। ਇਹ ਭਗਤ ਪਰਮਾਤਮਾ ਨੂੰ ਇਸ ਤਰ੍ਹਾਂ ਦੇ ਵਚਨ ਕਹਿ ਰਿਹਾ ਹੈ। ਅੰਮ੍ਰਿਤ ਬਾਣੀ ਫਰਮਾਨ ਕਰਦੀ ਹੈ, ਸੁਣ ਕੇ ਬੋਲ ਪਿਆਰਾ ਤੇਰਾ, ਉਤਰ ਗਿਆ ਸਭ ਸੰਸਾਰ ਮੇਰਾ, ਦਰਸ਼ਨ ਤੇਰਾ ਪਾਇਆ ਹੈ ਜਬ, ਜਨਮ ਜਨਮ ਕੀ ਪਿਆਸ ਬੁਝੀ ਸਭ। ਕਹਿਣ ਲੱਗਾ ਉਹ ਭਾਈ ਤੇਰੇ ਬੋਲ ਦੇ ਵਿੱਚ ਬੜਾ ਰਸ ਹੈ, ਸੁਣ ਕੇ ਬੋਲ ਪਿਆਰਾ ਤੇਰਾ, ਤੇਰਾ ਇਤਨਾ ਬੋਲ ਪਿਆਰਾ ਸੁਣ ਕੇ ਮੇਰੇ ਮਨ ਦੇ ਜਿਹੜੇ ਸੰਸੇ ਦੂਰ ਹੋ ਰਹੇ ਨੇ। ਦਰਸ਼ਨ ਤੇਰਾ ਪਾਇਆ ਹੈ ਜਬ, ਜਨਮ ਜਨਮ ਕੀ ਪਿਆਸ ਬੁਝੀ ਸਭ, ਤੇਰਾ ਦਰਸ਼ਨ ਕਰਕੇ ਮੇਰੇ ਮਨ ਦੀ ਪਿਆਸ ਬੁਝ ਗਈ।
ਐਸੇ ਮਿੱਠੜੇ ਬੋਲ ਤੁਮਾਰੇ, ਰੋਮ ਰੋਮ ਰਮ ਗਏ ਹਮਾਰੇ। ਕਹਿਣ ਲੱਗਾ, ਤੇਰੇ ਬੜੇ ਮਿੱਠੇ ਬੋਲ ਨੇ, ਮੇਰੇ ਰੋਮ ਰੋਮ ਦੇ ਵਿੱਚ ਰਮ ਗਏ ਹਨ। ਸੱਚੋ ਸੱਚ ਬਤਾ ਦੇ ਭਾਈ, ਬੰਦਾ ਹੈ ਕਿ ਆਪ ਖੁਦਾਈ? ਕਹਿਣ ਲੱਗਾ, ਸੱਚੀ ਗੱਲ ਦੱਸੋ ਮੈਨੂੰ, ਤੁਸੀਂ ਬੰਦੇ ਹੋ, ਬੰਦਾ ਹੈ ਕਿ ਨਿਰੰਕਾਰ ਹੈ? ਦਿਸਦਾ ਹੈ ਤੂੰ ਨੂਰ ਇਲਾਹੀ, ਫਰਕ ਨਹੀਂ ਤੇਰੇ ਵਿੱਚ ਰਾਈ। ਲੱਗਦਾ ਹੈ ਤੂੰ ਜੋਤ ਅਕਾਲੀ, ਤੀਨ ਭਵਨ ਦੁਨੀਆ ਦਾ ਵਾਲੀ। ਕਹਿਣ ਲੱਗਾ, ਉਹ ਭਾਈ, ਤੂੰ ਤਾਂ ਦੁਨੀਆ ਦਾ ਵਾਲੀ ਲੱਗਦਾ ਹੈ, ਜਾਂ ਤਾਂ ਤੂੰ ਆਪ ਨਰਾਇਣ ਹੈ, ਜਿਸ ਨੇ ਥਿਰ ਮੈਂ ਰਚੀ, ਕਿਤੇ ਉਹ ਤਾਂ ਨਹੀਂ ਹੈ ਤੂੰ। ਲੱਗਦਾ ਹੈ ਤੂੰ ਸਤ ਕਰਤਾਰ, ਭਗਤਾਂ ਦੀ ਪਤ ਰੱਖਣ ਹਾਰ। ਇਹ ਭਗਤ ਨਿਰੰਕਾਰ ਨੂੰ ਇਸ ਤਰ੍ਹਾਂ ਕਹਿ ਰਿਹਾ ਹੈ ਕਿ ਲੱਗਾ ਲੱਗਦਾ ਹੈ ਤੂੰ ਭਗਤਾਂ ਦੀ ਪਤ ਰੱਖਣ ਵਾਲਾ ਹੈ। ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਲੱਗਦਾ ਹੈ ਤੂੰ ਸਿਰਜਣਹਾਰ, ਜਿਨ ਰਚਿਆ ਸਗਲਾ ਸੰਸਾਰ। ਲੱਗਦਾ ਹੈ ਤੂੰ ਏ ਪ੍ਰਤਪਾਲਕ, ਜੀਵ ਜੰਤ ਸਭਨਾ ਦਾ ਮਾਲਕ। ਲੱਗਦਾ ਹੈ ਤੂੰ ਹੀ ਬਨਰਾਏ, ਜਿਨ ਦਰੋਪਦ ਕੇ ਭੋਗ ਲਗਾਏ। ਕਹਿਣ ਲੱਗਾ ਕਿ ਸੱਚੇ ਉਹ ਬੰਦੇ ਰੱਬ ਦੇ, ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਤੂੰ ਉਹ ਹੈ ਜਿਸ ਨੇ ਦਰੋਪਦਾ ਦੇ ਘਰ ਜਾ ਕੇ ਉਹਦੇ ਇੱਕ ਸੌ ਇੱਕ ਜੱਗ ਦੇ ਭੋਗ ਲਗਾਏ। ਲੱਗਦਾ ਹੈ ਤੂੰ ਹੀ ਹਰ ਰਾਏ, ਜਿਨ ਖਲਿਆ ਦੇ ਜੋਗ ਪਲਟਾਏ। ਲੱਗਦਾ ਹੈ ਤੂੰ ਹੀ ਮਹਾਰਾਜ, ਇੰਦਰ ਕੋ ਜਿਸ ਦੀਨਾ ਰਾਜ। ਲੱਗਦਾ ਹੈ ਤੂੰ ਹੀ ਬਲਕਾਰੀ, ਜਿਨ ਜਨ ਕੀ ਦੀ ਪੈਜ ਸਵਾਰੀ। ਲੱਗਦਾ ਹੈ ਕੋਈ ਕਲਾਕਾਰ, ਆਇਆ ਲੈਣ ਜਗਤ ਕੀ ਸਾਰ। ਲੱਗਦਾ ਹੈ ਤੂੰ ਉਹ ਅਪਾਰ, ਵਿਦਿਆ ਕਾ ਜਿਸ ਦੀਆ ਭੰਡਾਰ। ਲੱਗਦਾ ਹੈ ਉਹੀ ਭਗਵੰਤ, ਜਿਸ ਨੂੰ ਜਾਪਦੇ ਜਿਸ ਨੂੰ ਸੰਤ ਮਖਣਤ। ਲੱਗਦਾ ਹੈ ਉਹੀ ਭਗਵਾਨ, ਜਿਹਦੀ ਸ਼ਰਨ ਲਗੇ ਬਲਵਾਨ। ਲੱਗਦਾ ਹੈ ਤੂੰ ਸੱਚਖੰਡ ਵਾਸੀ, ਨਿਰਗੁਣ ਸਰਗੁਣ ਦੇ ਅਵਿਨਾਸ਼ੀ। ਲੱਗਦਾ ਹੈ ਤੂੰ ਪਰਮਾਨੰਦ, ਦੇਖ ਤੋਏ ਮਨ ਭਇਆ ਆਨੰਦ। ਲੱਗਦਾ ਹੈ ਤੂੰ ਹੀ ਰਿਸ਼ੀਕੇਸ਼ਰ, ਭਾਰਦਵਾਜ ਮਿਲਾ ਪਰਮੇਸ਼ਰ। ਲੱਗਦਾ ਹੈ ਤੂੰ ਹੀ ਗੁਣਵਾਨ, ਭਗਤ ਜਨਾਂ ਦੀ ਜਾਨ ਪ੍ਰਾਨ। ਲੱਗਦਾ ਹੈ ਤੂੰ ਹੀ ਕਰਤਾਰ, ਸਭ ਕੋ ਰਿਜ਼ਕ ਪਜਾਵਨ ਹਾਰ।
ਲੱਗਦਾ ਹੈ ਤੂੰ ਆਪ ਨਿਧਾਨ, ਦੀਨਾ ਨਾਥ ਸੱਚਾ ਸੁਲਤਾਨ। ਲੱਗਦਾ ਹੈ ਤੂੰ ਉਹ ਪਿਆਰੇ, ਕਾਂਗ ਭਸੁੰਡ ਜਿਨੇ ਜਹ ਤਾਰੇ। ਲੱਗਦਾ ਹੈ ਤੂੰ ਉਹ ਗੋਪਾਲ, ਬਖਸ਼ ਲੈ ਜਿਨ ਧਰੂ ਪ੍ਰਹਲਾਦ। ਲੱਗਦਾ ਹੈ ਤੂੰ ਉਹ ਨਿਰੰਜਣ, ਦੁਖੀਆਂ ਦੇ ਦੁੱਖ ਦਰਦ ਨ ਖੰਡਣ। ਲੱਗਦਾ ਹੈ ਤੂੰ ਉਹ ਦਿਆਲ, ਲਵ ਕੁਸ਼ ਕੀ ਜਨ ਕੀਤੇ ਪਾਲ। ਏ ਮੇਰੇ ਜਗ ਜੀਵਨ ਦਾਤਾ, ਤੇਰਾ ਨਾਮ ਲਏ ਦੁੱਖ ਜਾਤਾ। ਬਾਲ ਰਾਜੇ ਕੋ ਪਾਰ ਲਗਾਇਆ, ਸੁਰਗਾਂ ਦੇਵੇ ਤਖਤ ਬਿਠਾਇਆ। ਰਾਜਾ ਐਡਰ ਨੇਮੀ ਆਇਆ, ਉਸ ਨੂੰ ਜੋਗ ਵਿਸ਼ਿਸ਼ਟ ਸੁਨਾਇਆ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨਾਰਦ, ਸਾਸ ਸਾਸ ਤੇਰਾ ਜਸ ਗਾਇਆ। ਭਾਰਦਵਾਜ ਕਰੀ ਵਡ ਸੇਵਾ, ਬ੍ਰਹਮ ਗਿਆਨਾ ਦਿੱਤਾ ਮੇਵਾ। ਸ਼ੇਸ਼ ਗਣੇਸ਼ ਇੰਦਰ ਸਭ ਪਰੀਆਂ, ਕਰਕੇ ਤੇਰਾ ਦਰਸ਼ਨ ਤਰੀਆਂ। ਸੁਰ ਨਰ ਮੁਨਿ ਜਨ ਦੇਵਨ ਸਾਰੇ, ਪੂਜਣ ਤੈਨੂੰ ਖਾਣੀ ਚਾਰੇ। ਕਾਲ ਨੇਮ ਕਲ ਬੰਦਨਾ ਤੇਰੀ, ਪਾਈ ਉਲਫਤ ਊਚ ਵਚੇਰੀ। ਜਿਨ ਜਿਨ ਤੇਰਾ ਨਾਂ ਧਿਆਇਆ, ਜੋ ਇੱਛੇ ਸੋਈ ਵਰ ਪਾਇਆ। ਹੇ ਪੂਰਨ ਪਰਮੇਸ਼ਰ ਸੁਆਮੀ, ਸਰਬ ਕਲਾ ਕੇ ਅੰਤਰਜਾਮੀ। ਗਿਲ ਭਗਤਾਂ ਕੀ ਕੈਸੀ ਘਾਲ, ਉਸਤਤ ਹਰ ਕੀ ਕਰੀ ਕਮਾਲ। ਚਲੰਤਰ ਭਜਨ RAM ਨਾਮ ਕੀ ਰਤੀ। ਦੋਹਰਾ ਨਾਮਦੇਵ ਜਪ ਨਾਮ ਸੰਧੂਰਾ, ਬਣਿਆ ਆਪ ਹਰੀ ਹਰ ਪੂਰਾ। ਐਸੀ ਪ੍ਰੀਤ ਚਰਨ ਸੰਗ ਲਾਈ, ਹਰ ਉਸ ਦੀ ਹਾਰ ਖਰੇ ਉਸ ਦੀ ਛੰਨ ਬਣਾਈ। ਭਗਤ ਖੁਸ਼ੀ ਵਿੱਚ ਆ ਕੇ ਹਰ ਦੇ ਚਰਨਾਂ ਤੇ ਡਿੱਗ ਪੈਂਦਾ, ਹੋ ਤੁਮ ਚਾਂਦ ਚਕੋਰ ਮੈਂ ਤੇਰਾ ਪਰਮੇਸ਼ਰ ਨੂੰ ਕਹਿੰਦਾ। ਭਗਤ ਨੇ ਜਦੋਂ ਪ੍ਰਮਾਤਮਾ ਨੂੰ ਪਛਾਣ ਲਿਆ ਹੈ ਕਿ ਇਹ ਤਾਂ ਉਹ ਆਪ ਅਕਾਲ ਪੁਰਖ ਹੈ, ਤੇ ਖੁਸ਼ੀ ਵਿੱਚ ਆ ਕੇ ਚਰਨਾਂ ਤੇ ਡਿੱਗ ਪੈਂਦਾ ਹੈ। ਕਹਿਣ ਲੱਗਾ ਕਿ ਤੂੰ ਮੇਰਾ ਚਾਂਦ ਹੈ, ਮੈਂ ਤੇਰਾ ਚਕੋਰ ਹਾਂ। ਅੰਮ੍ਰਿਤ ਬਾਣੀ ਦੱਸਦੀ ਹੈ, ਜਾਣ ਲਗੇ ਪਰਮੇਸ਼ਰ ਜਫੀ ਨਾਮਦੇਵ ਨੂੰ ਪਾਈ, ਲੈ ਭਗਤਾ ਮੈਂ ਆ ਕੇ ਤੇਰੀ ਹੱਥੀਂ ਛੰਨ ਬਣਾਈ। ਕਹਿਣ ਲੱਗਾ ਭਗਤਾ, ਮੈਂ ਤੇਰੀ ਛੰਨ ਆਪਣੇ ਹੱਥਾਂ ਦੇ ਨਾਲ ਤਿਆਰ ਕੀਤੀ ਹੈ। ਤੇਰੇ ਵਰਗੇ ਭਗਤ ਪਿਆਰੇ ਦਿਲ ਮੇਰੇ ਦੇ ਤਾਰੇ, ਐਸੇ ਆਪਣੇ ਭਗਤਾਂ ਕੋਲੋਂ ਮੈਂ ਜਾਵਾਂ ਬਲਿਹਾਰੇ। ਕਿ ਤੇਰੇ ਵਰੇ ਤੇਰੇ ਵਰਗੇ ਭਗਤਾਂ ਤੋਂ ਮੈਂ ਬਲਿਹਾਰ ਹਾਂ।
ਜਿੱਥੇ ਯਾਦ ਕਰੇਗਾ ਮੈਨੂੰ, ਉਥੇ ਆਣ ਮਿਲਾਂਗਾ ਤੈਨੂੰ। ਰੋਮ ਰੋਮ ਖੁਸ਼ ਹੋਇਆ ਮੇਰਾ ਸਿਮਰਨ ਦੇਖ ਤੁਮਾਰਾ। ਕਹਿਣ ਲੱਗਾ, ਭਗਤਾ, ਤੂੰ ਜਿੱਥੇ ਮੈਨੂੰ ਯਾਦ ਕਰੇਗਾ, ਮੈਂ ਉੱਥੇ ਆਣ ਕੇ ਤੈਨੂੰ ਮਿਲ ਪਵਾਂਗਾ। ਤੂੰ ਮੇਰਾ ਨਾਮ ਜਪ ਕੇ ਮੇਰਾ ਰੋਮ ਰੋਮ ਖੁਸ਼ ਕਰ ਦਿੱਤਾ ਹੈ। ਤੇਰਾ ਸਿਮਰਨ ਦੇ ਕੇ ਮੇਰਾ ਰੋਮ ਰੋਮ ਖੁਸ਼ ਹੋ ਗਿਆ ਹੈ। ਵਾਲ ਵਾਲ ਮੇਰੇ ਵਿੱਚ ਬੱਧਾ ਤੇਰਾ ਨੂਰ ਨਿਆਰਾ। ਨਾਮਦੇਵ ਨੇ ਚਰਨ ਹਰੀ ਦੇ ਸੌ ਸੌ ਵਾਰੀ ਚੁੰਮੇ। ਭਗਤੀ ਦੇਖ ਭਗਤ ਦੀ ਪੂਰੀ ਚੰਦ ਸੂਰਜ ਸਭ ਘੁੰਮੇ। ਗਿਲਦਾਸਾ ਪਰਮੇਸ਼ਰ ਕਹਿੰਦਾ ਨਾਮਦੇਵ ਜੀ ਤਾਈਂ, ਸਿਫਤ ਨਹੀਂ ਹੋ ਸਕਦੀ ਭਗਤਾ ਤੇਰੀਆਂ ਦੂਰ ਬਲਾਈਂ। ਜਾਣ ਲਗਾ ਕਰਤਾਰ ਆਖਦਾ, ਭਗਤਾ ਘਰ ਨੂੰ ਜਾਓ, ਜੋ ਕੁਛ ਲੋੜ ਹੋ ਰਖਾ ਤੈਨੂੰ ਸੋ ਮੈਨੂੰ ਫਰਮਾਓ। ਤਾਂ ਨਿਰੰਕਾਰ ਜਾਣ ਲੱਗਾ, ਭਗਤ ਨੂੰ ਕਹਿੰਦਾ ਹੈ, ਭਗਤਾ, ਤੂੰ ਆਪਣੇ ਘਰ ਨੂੰ ਜਾ ਤੇ ਜਾ ਕੇ ਦੇਖ ਹੋਰ ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਤੂੰ ਮੈਨੂੰ ਦੱਸ। ਨਾਮਦੇਵ ਦੇ ਵੇਂਦੇ ਵੇਂਦੇ ਇੱਕਦਮ ਸ਼ਕਲ ਛੁਪਾਈ। ਨਾਮਦੇਵ ਜੀ ਕਹੇ ਪਿਆਰੇ ਭਾਈ ਫਿਰ ਜੁਦਾਈ। ਕਿ ਨਾਮਦੇਵ ਵੇਂਦੇ ਵੇਂਦੇ ਹੀ ਅਕਾਲ ਪੁਰਖ ਨਿਰੰਕਾਰ ਉਥੋਂ ਅਲੋਪ ਹੋ ਗਿਆ। ਤੇ ਨਾਮਦੇਵ ਕਹਿਣ ਲੱਗਾ ਕਿ ਪਿਆਰੇ, ਤੂੰ ਅੱਗੇ ਇੰਨੀਆਂ ਮੁਸ਼ਕਲਾਂ ਨਾਲ ਮੈਨੂੰ ਮਿਲਿਆ ਸੀ ਤੇ ਹੁਣ ਫਿਰ ਜੁਦਾਈ ਪਾ ਗਿਆ ਹੈ। ਜਿਹੜੀ ਜਗ੍ਹਾ ਨਰੈਣ ਖੜਾ ਸੀ ਉਥੇ ਸੀਸ ਝੁਕਾਏ, ਰੋਕ ਨਾ ਜਾਂਦੇ ਤਾਈਂ ਸਕੇ ਭਗਤ ਬੜਾ ਪਛਤਾਏ। ਜਿਹੜੀ ਜਗ੍ਹਾ ਤੇ ਨਰੈਣ ਖੜਾ ਸੀ ਉੱਥੇ ਸੀਸ ਝੁਕਾਈ ਹੈ, ਉੱਥੇ ਸੀਸ ਨੂੰ ਰਗੜੀ ਜਾਂਦਾ ਹੈ। ਕਹਿਣ ਲੱਗਾ ਕਿ ਮੈਂ ਉਸ ਨੂੰ ਨਿਰੰਕਾਰ ਨੂੰ ਰੋਕ ਨਹੀਂ ਸਕਿਆ। ਹੇ ਜਗ ਈਸ਼ਰ ਜਾਓ ਨਹੀਂ, ਜੇ ਮੈਂ ਉਸ ਨੂੰ ਕਹਿੰਦਾ ਸੋ ਮੇਰਾ ਦਿਲ।